ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਕਰਦੇ ਹਾਂ ਆਪਣੇ ਵਲੋਗ ਦੀ ਸ਼ੁਰੂਆਤ ਕੁਝ ਇਸ ਢੰਗ ਨਾਲ ਕਿ ਪਹਿਲੀ ਵਾਰ ਮੈਂ ਆਪਣੇ ਵਿਊਅਰਸ ਦੇ ਜੋ ਕਿ ਰੂਬਰੂ ਹੋ ਰਿਹਾ। ਮੋਸਟਲੀ ਆਪਾਂ ਜਿਹੜੀ ਵੀ ਵੀਡੀਓ ਬਣਾਈ ਦੀ ਸੀਗੀ ਕਿਤੇ ਆਉਣ ਜਾਣ ਨੂੰ ਜਾਂ ਕਿਤੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ, ਤੇ ਅਲੱਗ-ਅਲੱਗ ਆਪਾਂ ਕੋਸ਼ਿਸ਼ ਕੀਤੀ ਹੈ ਜਿੰਨਾ ਕੁ ਆਪਣੇ ਤੋਂ ਹੋ ਸਕਿਆ, ਬੇਸ਼ੱਕ ਉਹ ਨੀਅਰ ਬਾਏ ਹੋਵੇ ਜਾਂ ਦਸ, ਪੰਦਰਾਂ, ਵੀਹ, ਪੱਚੀ ਕਿਲੋਮੀਟਰ ਦੂਰ ਵੀ ਹੋਵੇ ਜਾਂ ਉਸ ਤੋਂ ਜ਼ਿਆਦਾ। ਆਪਣੀ ਕੋਸ਼ਿਸ਼ ਇਹੀ ਰਹੀ ਹੈ ਸ਼ੁਰੂ ਤੇ, ਜਿਹੜੇ ਮੈਨੂੰ ਦੇਖਣ ਵਾਲੇ ਹੈ ਉਹ ਜਾਣਦੇ ਹੋਣਗੇ ਕਿ ਮੈਂ ਹਮੇਸ਼ਾ ਉਸ ਗੁਰਦੁਆਰਾ ਸਾਹਿਬ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਹੈ ਕਿ ਜਿੱਥੇ ਹੋਵੇ ਤਾਂ ਇਤਿਹਾਸਕ, ਲੇਕਿਨ ਉੱਥੇ ਲੋਕਾਂ ਦੀ ਜਿਹੜੀ ਆਮਦ ਹੈ ਉਹ ਘੱਟ ਹੁੰਦੀ ਹੈ। ਠੀਕ ਹੈ, ਤੇ ਬਾਕੀ ਬੜੇ ਔਰ ਛੋਟੇ ਗੁਰਦੁਆਰੇ ਅਸੀਂ ਤਾਂ ਇਹ ਆਪ ਬਣਾ ਲਏ ਕਿ ਉਹ ਬੜਾ ਗੁਰਦੁਆਰਾ ਜਾਂ ਛੋਟਾ ਹੈ, ਗੁਰਦੁਆਰੇ ਦੀ ਅਹਿਮੀਅਤ ਤਾਂ ਸੇਮ ਹੀ ਹੈ ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ। ਚਲੋ ਆਪਾਂ ਅੱਜ ਉਸ ਤੋਂ ਕੁਝ ਹਟ ਕੇ ਤੇ ਆਪਣੇ ਵੀਵਰਸ ਨੂੰ ਦੱਸਣ ਵਾਸਤੇ ਕਿ ਆਪਾਂ ਸਾਡੀ ਜਰਨੀ ਕਿਵੇਂ ਰਹੀ ਹੈ ਹਜ਼ਾਰ ਪਲੱਸ ਸਬਸਕ੍ਰਾਈਬਰ ਦੀ। ਪਲੱਸ ਤੇ ਕਹਿਣ ਦਾ ਭਾਵ ਮੇਰਾ ਪਲੱਸ ਤੋਂ ਪੰਦਰਾਂ ਸੌ ਵੀ, ਦੋ ਹਜ਼ਾਰ ਵੀ, ਜਿੰਨੇ ਵੀ ਹੋ ਸਕਦੇ ਆ, ਲੇਕਿਨ ਹਜ਼ਾਰ ਦੀ ਮੈਂ ਗੱਲ ਕਰ ਰਿਹਾ ਜੋ ਕਿ ਕ੍ਰਾਈਟੇਰੀਆ ਹੁੰਦਾ ਹੈ ਤੁਸੀਂ ਮੋਨੀਟਾਈਜ਼ ਕਰਵਾਉਣ ਦਾ ਅਕਾਊਂਟ ਦਾ, ਆਪਣੇ YouTube channel ਨੂੰ। ਤੇ ਉਹ ਆਪਾਂ ਕੰਪਲੀਟ ਕਰ ਲਿਆ ਹੈ ਕਿਉਂਕਿ ਮੈਂ ਸ਼ਿਮਲੇ ਜਦੋਂ ਆਪਾਂ ਸ਼ੁਰੂ ਕੀਤੀ ਸੀਗੀ ਸੀਰੀਜ਼, ਚਾਰ ਪੰਜ ਵੀਡੀਓ ਮੈਂ ਸ਼ਿਮਲੇ ਦੀਆਂ ਬਣਾਈਆਂ ਸੀ, ਤੇ ਫਿਰ ਉਹਦੇ 'ਚ ਮੈਂ ਪਹਿਲਾਂ ਜਾਣ ਤੋਂ ਪਹਿਲਾਂ ਗੱਲ ਕੀਤੀ ਸੀਗੀ ਕਿ ਆਪਣੇ ਹਜ਼ਾਰ ਕੰਪਲੀਟ ਹੋ ਗਏ ਆ, ਕਿਵੇਂ ਕਿਵੇਂ ਹੋਏ ਆ ਉਹਦੇ ਬਾਰੇ ਮੈਂ ਕਿਹਾ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਬਾਕੀ ਕੁਝ ਲੋਕ ਕਹਿ ਦਿੰਦੇ ਆ ਕਿ ਵੀ ਗੁਰਦੁਆਰਿਆਂ ਦੀ ਵੀਡੀਓ ਮਤਲਬ ਬਣਾਉਂਦੇ ਆ ਜਾਂ ਕਿੱਦਾਂ, ਵੀ ਉਹਨੂੰ ਕੌਣ ਦੇਖਦਾ ਜਾਂ ਕਿੱਦਾਂ। ਤੇ ਆਪਾਂ ਉਹਦੇ ਵਾਸਤੇ ਤੁਹਾਨੂੰ ਇੱਕ ਮੈਂ ਤੁਹਾਨੂੰ ਜ਼ਰੂਰ ਚੀਜ਼ ਸ਼ੇਅਰ ਕਰੂੰਗਾ ਕਿ ਉਹਨਾਂ ਨੇ ਗੁਰਦੁਆਰੇ ਨੇ ਕਿ ਮੈਂ ਆਪਣਾ ਕੰਮ ਵੀ ਮੈਂ ਤੁਹਾਨੂੰ ਡਾਇਰੈਕਟ ਦਿਖਾ ਦੂੰਗਾ। ਪਹਿਲਾਂ ਤਾਂ ਚਲੋ ਬਣਾਏ ਨੂੰ ਚੈਨਲ ਜੇ ਜਨਰੇਟ ਕੀਤਾ ਉਹਨੂੰ ਤਾਂ ਸਾਲ ਹੋ ਗਿਆ, ਲੇਕਿਨ ਆਪਾਂ ਫਿਰ ਉਦੋਂ ਕੰਟੀਨਿਊ ਕੰਮ ਨਹੀਂ ਕਰਦੇ ਸੀਗੇ। ਮਤਲਬ ਕਹਿ ਲਓ ਤੁਸੀਂ ਇੱਕ ਮਹੀਨੇ 'ਚ ਇੱਕ ਵੀਡੀਓ ਪਈ ਜਾਂ ਇੱਕ ਮਹੀਨੇ 'ਚ ਦੋ, ਬੜੀ ਹੱਦ। ਸੋ ਫਿਰ ਜਦੋਂ ਤੁਹਾਡਾ ਇੱਕ ਸਾਲ ਪੂਰਾ ਹੁੰਦਾ ਨਾ, ਤਾਂ ਜਿਹੜੀ ਇੱਕ ਸਾਲ ਤੋਂ ਵੀਡੀਓ ਬਾਹਰ ਹੋ ਗਈ ਉਹ ਕੰਸੀਡਰ ਨਹੀਂ ਹੁੰਦੀ ਤੁਹਾਡੇ YouTube account 'ਚ। ਇਹ ਮੈਂ ਨਾਲ ਦੀ ਨਾਲ ਇਨਫੋਰਮੇਸ਼ਨ ਇਹ ਵੀ ਦੇ ਰਿਹਾ ਕਿ ਤੁਸੀਂ ਕਿਵੇਂ ਕਿਵੇਂ ਮਤਲਬ ਆਪਣੇ ਚੈਨਲ ਨੂੰ ਗਰੋਥ ਕਰ ਸਕਦੇ ਹੋ, ਠੀਕ ਹੈ, ਤੇ ਕਿੱਦਾਂ ਤੁਸੀਂ ਆਪਣੇ ਸਬਸਕ੍ਰਾਈਬਰ ਬਣਾ ਸਕਦੇ ਹੋ, ਤੇ ਕਿਵੇਂ ਤੁਸੀਂ ਅਗਰ YouTube ਤੇ ਆਉਣਾ ਤਾਂ ਆ ਸਕਦੇ ਹੋ ਇਸ ਬਾਰੇ।
ਸੋ ਮੈਂ ਇੱਕ ਗੱਲ ਕਰ ਰਿਹਾ ਸੀਗਾ ਕਿ ਕਈ ਬੰਦੇ ਕਹਿ ਦਿੰਦੇ ਆ ਵੀ ਚਲੋ ਕੌਣ ਦੇਖਦਾ ਆ ਗੁਰਦੁਆਰੇ, ਕੌਣ ਦੇਖਦਾ ਆ। ਕਿ ਅਸੀਂ ਵੀ ਕਈ ਵਾਰ ਮਤਲਬ ਬੈਠੇ ਹੋਈਏ ਐਵੇਂ ਆਪਣੇ ਐਂਟਰਟੇਨਮੈਂਟ ਲਈ, ਕੋਈ ਗੁਰਦੁਆਰਾ ਸਾਹਿਬ ਦੀ ਇੱਦਾਂ ਆ ਜੇ, ਅਸੀਂ ਵੀ ਦੋ ਚਾਰ ਮਿੰਟ ਦੇਖਦੇ ਹਾਂ, ਸਕਿਪ ਕਰ ਦਿੰਦੇ ਆ ਵੀ ਚਲੋ ਛੱਡੋ ਗੁਰਦੁਆਰੇ ਤਾਂ ਕੋਈ ਨਹੀਂ, ਜਾ ਆਉਂਗੇ ਜਾਂ ਕੱਲ੍ਹ ਗਏ ਹੀ ਥੇ, ਆਹ ਚੀਜ਼ ਸੋਚ ਲੈਂਦੇ ਆ। ਲੇਕਿਨ ਮੇਰੇ ਮੇਰੀ ਪ੍ਰੋਫਾਈਲ ਤੇ ਦੇਖ ਸਕਦੇ ਹੋ ਤੁਸੀਂ, ਅਗਰ ਮੈਂ ਪਪੂਲਰ ਤੇ ਜਾਵਾਂ, A S J travel blog, ਤੇ ਇਹ ਪਪੂਲਰ ਤੇ ਜਾਵਾਂ ਜੇ ਮੈਂ, ਇਹ ਵੀ ਗੁਰਦੁਆਰਾ ਸਾਹਿਬ ਹੀ ਹੈ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੁਸੀਂ ਆਪ ਵੈਸੇ ਹੀ ਚੈਨਲ ਚੈੱਕ ਕਰਕੇ ਮੇਰਾ ਤੁਸੀਂ ਦੇਖ ਸਕਦੇ ਹੋ ਪਪੂਲਰ 'ਚ ਜਾ ਕੇ। ਮੈਂ ਮਤਲਬ ਇਹ ਤੁਹਾਨੂੰ ਜੇ ਨਹੀਂ ਸ਼ੋ ਹੋ ਰਿਹਾ ਚੰਗੀ ਤਰ੍ਹਾਂ ਤਾਂ ਮੈਂ ਤੁਹਾਨੂੰ ਵੈਸੇ ਦੱਸ ਦਿਆਂ ਕਿ ਗੁਰਦੁਆਰਾ ਭਬੌਰ ਸਾਹਿਬ ਦੀ ਮੈਂ ਬਣਾਈ ਸੀਗੀ ਵੀਡੀਓ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ, ਸਾਢੇ ਕੁ ਚਾਰ ਮਹੀਨੇ ਸ਼ੋਅ ਕਰ ਰਿਹਾ ਇਹ। ਤੇ ਉਦੋਂ ਤੋਂ ਹੀ ਮੇਰਾ ਮਤਲਬ ਕੰਮ ਮੇਨਲੀ ਜਿਹੜਾ ਸ਼ੁਰੂ ਹੋਇਆ ਉਹ ਚਾਰ ਮਹੀਨੇ ਤੋਂ ਹੋਇਆ। ਇਸੇ ਚਾਰ ਮਹੀਨਿਆਂ 'ਚ ਮੈਂ ਆਪਣੇ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕੀਤੇ ਆ, ਉਹ ਵੀ ਸਿਰਫ ਮਤਲਬ ਗੁਰਦੁਆਰਿਆਂ ਦੇ ਹੀ ਉਹਦੇ ਦਿਖਾ ਕੇ ਹੀ, ਕੋਈ ਮੈਂ ਹੋਰ ਨਹੀਂ ਦਿਖਾਇਆ, ਕੋਈ ਹਾਸਾ ਮਜ਼ਾਕ ਨਹੀਂ ਜਾਂ ਹੋਰ ਬਥੇਰੀ ਲੱਚਰਤਾ ਚੱਲਦੀ, ਕੁਛ ਵੀ ਆਪਾਂ ਕਰ ਸਕਦੇ ਸੀ, ਲੇਕਿਨ ਉਹ ਚੀਜ਼ ਚੰਗੀ ਨਹੀਂ ਲੱਗਦੀ ਤੇ ਉਹ ਲੌਂਗ ਟਾਈਮ ਵੀ ਨਹੀਂ ਹੁੰਦੀ। ਨੰਬਰ ਦੋ ਤੇ ਜਿਹੜੀ ਦੱਸ ਰਿਹਾ ਸੀ ਗੁਰਦੁਆਰਾ ਭਬੌਰ ਸਾਹਿਬ, ਇਹ ਅਠਾਨਵੇਂ ਮਤਲਬ ਨੌਂ ਪੁਆਇੰਟ ਅੱਠ ਕੇ ਹੈ, ਮਤਲਬ ਅਠਾਨਵੇਂ ਸੌ ਕੁਛ ਹੋਵੇ ਵੀ ਅਠਾਨਵੇਂ ਸੌ ਅਠਤਾਲੀ ਪੰਜਾਹ ਇੱਦਾਂ ਕੁਛ ਹੈ। ਤੇ ਮਤਲਬ ਨੌ ਹਜ਼ਾਰ ਪਲੱਸ ਲੋਕਾਂ ਨੇ ਸਾਢੇ ਨੌ ਹਜ਼ਾਰ ਦੇਖ ਲਈ ਹੋਈ, ਦਸ ਹਜ਼ਾਰ ਦੇ ਕਰੀਬ। ਉਸ ਤੋਂ ਬਾਅਦ ਪਰਿਵਾਰ ਵਿਛੋੜਾ ਸਾਹਿਬ ਦੀ ਪਾਈ ਸੀਗੀ, ਉਹਦੀ ਸੈਂਤੀ ਸੌ ਲੋਕ ਪਲੱਸ ਦੇਖੀ ਹੈ। ਐਵੇਂ ਮਤਲਬ ਤਿੰਨ ਪੁਆਇੰਟ ਚਾਰ, ਤਿੰਨ ਪੁਆਇੰਟ ਸੱਤ, ਤਿੰਨ ਪੁਆਇੰਟ ਚਾਰ, ਫਿਰ ਤਿੰਨ ਕੇ, ਦੋ ਪੁਆਇੰਟ ਛੇ, ਇਹ ਸਾਰੇ ਗੁਰਦੁਆਰਾ ਸਾਹਿਬ ਹੀ ਹੈ ਜਿਹਨੂੰ ਦੇਖੀ ਹੈ। ਔਰ ਇਹਦੇ ਤੇ ਮੈਨੂੰ ਅਲੱਗ-ਅਲੱਗ ਤੁਸੀਂ ਚੈੱਕ ਕਰਕੇ ਇਹਨੂੰ ਦੇਖ ਸਕਦੇ ਹੋ, ਅਲੱਗ-ਅਲੱਗ ਮੈਨੂੰ ਵਿਊ ਵਗੈਰਾ ਆਏ ਹੈ ਔਰ ਮਤਲਬ ਘੰਟੇ ਇਹਦੇ ਜਿੰਨੇ ਵੀ ਹੁੰਦੇ ਆ। ਸੋ ਆਪਣਾ ਸੈਕਿੰਡ ਕਿਆ ਹੁੰਦਾ ਕ੍ਰਾਈਟੇਰੀਆ, ਹਜ਼ਾਰ ਸਬਸਕ੍ਰਾਈਬਰ ਹੋ ਗਏ ਪਲੱਸ, ਠੀਕ ਹੈ, ਉਸ ਤੋਂ ਬਾਅਦ ਚਾਰ ਹਜ਼ਾਰ ਘੰਟੇ ਹੋ ਜਾਂਦੇ ਆ। ਉਹ ਵੀ ਆਪਣੇ ਹੋਪ ਸੋ ਜਲਦੀ ਹੋਣ ਵਾਲੇ ਆ, ਅੱਧੇ ਤੋਂ ਜ਼ਿਆਦਾ ਕੰਪਲੀਟ ਹੋ ਗਏ ਆ। ਲੇਕਿਨ ਕੋਈ ਵੀ ਕੋਈ ਯੂਟਿਊਬਰ ਤੁਸੀਂ ਜਾ ਕੇ ਮਤਲਬ ਚੈੱਕ ਕਰ ਲਓ ਜਾਂ ਵੀਡੀਓ ਚੈੱਕ ਕਰ ਲਓ, ਜਿਵੇਂ ਆਉਂਦੇ ਆ how to make thousand subscriber and ਮਤਲਬ ਤੁਸੀਂ ਕਿੱਦਾਂ YouTube ਪਰ ਸਰ ਮਤਲਬ ਸਰਵਾਈਵ ਕਰਨਾ ਜਾਂ ਕੀ ਕਰਨਾ, ਉਹਦੇ ਵਾਸਤੇ ਤੁਹਾਨੂੰ ਸਾਰੇ ਦੱਸਦੇ ਆ ਵੀ ਘੱਟੋ ਘੱਟ ਇੱਕ ਸਾਲ ਮੰਨ ਕੇ ਚੱਲੋ ਤੁਸੀਂ। ਉਸ ਤੋਂ ਬਾਅਦ ਤੁਸੀਂ ਜਦੋਂ ਪੂਰੇ ਰਨਿੰਗ 'ਚ ਆ ਜਾਂਦੇ ਤੇ ਤੁਹਾਡਾ ਆਰਾਮ ਨਾਲ ਮੋਨੀਟਾਈਜ਼ ਹੋ ਜਾਂਦਾ ਜਾਂ ਕਿੱਦਾਂ। ਮੈਨੂੰ ਤਾਂ ਮਹੀਨੇ ਹੀ ਸਾਢੇ ਚਾਰ ਹੋਏ ਆ ਸਿਰਫ, ਔਰ ਮੈਂ ਆਪਣਾ ਅੱਧੇ ਤੋਂ ਜ਼ਿਆਦਾ ਕੰਮ ਕੰਪਲੀਟ ਕਰ ਚੁੱਕਿਆ। ਮੈਨੂੰ ਸਿਰਫ ਕਮੀ ਹੈ ਤਾਂ ਇਸ ਟਾਈਮ ਵਿਊਜ਼ ਦੀ, ਜੋ ਪਹਿਲਾਂ ਹੁੰਦੇ ਸੀਗੇ ਦੋ ਹਜ਼ਾਰ ਘੰਟੇ, ਫਿਰ ਤਿੰਨ ਕੀਤੇ ਇਹਨਾਂ ਨੇ, ਅੱਜ ਕੱਲ੍ਹ ਚਾਰ ਹਜ਼ਾਰ ਘੰਟੇ ਚੱਲਦੇ। ਮਤਲਬ ਸੌਰੀ ਵੀ ਤੁਸੀਂ ਤੁਹਾਡੀ ਜਿਹੜੀ ਵੀਡੀਓਜ਼ ਹੈ ਟੋਟਲ ਜੋ ਪਿਛਲੇ ਤਿੰਨ ਸੌ ਪੈਂਹਠ ਦਿਨ ਚ ਪਈ ਹੈ ਇੱਕ ਸਾਲ ਚ, ਤੇ ਉਹਦੇ ਤੁਸੀਂ ਸਾਰੇ ਹੀ ਮਤਲਬ ਵੀਡੀਓਜ਼ ਦੇ ਜੋੜ ਕੇ ਚਾਰ ਹਜ਼ਾਰ ਘੰਟੇ ਹੋਣੇ ਚਾਹੀਦੇ ਹੈ। ਫਿਰ ਤੁਹਾਨੂੰ ਜਿਹੜੀ ਮੋਨੀਟਾਈਜ਼ ਦੀ ਜਿਹੜੀ ਆਪਸ਼ਨ ਹੈ ਉਹ ਆ ਜਾਂਦੀ ਹੈ, ਫਿਰ ਤੁਸੀਂ ਮਤਲਬ ਆਪਣਾ ਚੈਨਲ ਮੋਨੀਟਾਈਜ਼ ਕਰਵਾ ਸਕਦੇ ਹੋ। ਇਹ ਸੀਗੀ ਮੇਰੀ ਕੁਛ ਜਰਨੀ, ਤੇ ਬਾਕੀ ਜਿਹੜੇ ਮੇਰੇ ਵੀਡੀਓਜ਼ ਦੇਖਦੇ ਆ ਉਹ ਜਾਣਦੇ ਹੀ ਆ ਮੈਨੂੰ। ਮੇਰਾ ਨਾਮ ਸਾਹਿਬਪ੍ਰੀਤ ਪੂਰਾ, ਤੇ ਬਾਕੀ ਆਪਾਂ ਵੈਸੇ ਰੱਖ ਲਿਆ ਸੀਗਾ ਐਸ ਜੇ travel ਵਲੋਗ। ਤੇ travel ਕਰਨਾ ਇੰਨਾ ਮੈਂ ਜ਼ਰੂਰ ਦੱਸਦਾ, ਕਿਸੇ ਨੇ ਕੋਈ ਵੀ ਟੌਪਿਕ ਲੈਣਾ ਹੈ ਸੋਚ ਕੇ ਹਰੇਕ ਉਹ ਕਰਕੇ, ਕਿਉਂਕਿ travel ਕਰਨਾ ਸੌਖਾ ਨਹੀਂ ਹੈਗਾ। ਕਹਿਣੇ ਨੂੰ ਕਹਿ ਦਿੰਦੇ ਆ travel, ਤੇ travel ਕਰਨਾ ਡਿਫੀਕਲਟ ਪਾਰਟ ਹੈ। ਤੇ ਤੁਸੀਂ ਕਿਸੇ ਵੀ ਚੀਜ਼ ਨੂੰ ਲੈ ਲਓ, ਹੁਣ ਮੈਨੂੰ ਮੈਂ ਜਿਵੇਂ ਗੁਰਦੁਆਰਾ ਸਾਹਿਬ ਤੋਂ ਜ਼ਿਆਦਾ ਚੱਲਿਆ, ਉੱਦਾਂ ਦੀ ਆਡੀਅੰਸ ਮੇਰੇ ਨਾਲ ਕਾਫੀ ਜੁੜੀ ਹੈ, ਠੀਕ ਹੈ, ਜੋ ਕਿ ਚਾਲੀ ਪਲੱਸ ਵੀ ਲੋਕ ਹੈਗੇ ਆ, ਸੱਠ ਪਲੱਸ ਵੀ ਲੋਕ ਹੈਗੇ ਆ। ਇਹ ਵੀ ਤੁਹਾਨੂੰ ਸਭ ਕੁਝ YouTube Y T Studio ਕਰਕੇ ਐਪ ਹੈ, ਉਹਦੇ ਸਭ ਤੁਹਾਨੂੰ ਸਭ ਪਤਾ ਲੱਗ ਜਾਂਦਾ ਵੀ ਕਿਹੜਾ ਕਿੰਨਾ ਤੁਹਾਨੂੰ ਦੇਖ ਰਿਹਾ, ਕਿੰਨੀ ਏਜ ਦਾ ਬੰਦਾ ਦੇਖ ਰਿਹਾ, ਕੌਣ ਤੁਹਾਨੂੰ ਫੋਲੋ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਇਹ ਸਾਰੀ ਚੀਜ਼ ਤੁਹਾਨੂੰ ਉਹਦੇ ਤੇ ਸ਼ੋਅ ਹੁੰਦੀ ਹੈ। ਤੇ ਆਪਣੀ ਗੱਲ ਸੀਗੀ ਜਿਹੜੀ ਟੌਪਿਕ ਦੀ, ਤੁਸੀਂ ਕੋਈ ਵੀ ਲੈ ਸਕਦੇ ਹੋ ਟੌਪਿਕ। ਜੇਕਰ ਕਿਸੇ ਨੂੰ ਕਿਸੇ ਪੜ੍ਹਾਉਣ ਦਾ ਸ਼ੌਂਕ ਹੈ ਤਾਂ ਉਹਨੂੰ ਉਹ ਉਸ ਟਾਈਪ ਦੀ ਵੀਡੀਓਜ਼ ਆਪਣੀ ਪਾਈ ਜਾਵੇ। ਹਾਂ, ਨਾਲ ਦੀ ਨਾਲ ਵਿੱਚ ਵਿਚਾਲੇ ਤੁਸੀਂ ਆਪਣੀ ਜਿੱਦਾਂ ਚਾਰ ਵੀਡੀਓਜ਼ ਪਾਤੀਆਂ ਜਾਂ ਦੋ ਵੀਡੀਓ ਪਾਤੀਆਂ, ਉਹਦੇ ਰਿਲੇਟਡ ਇੱਕ ਅੱਧਾ ਕੋਈ ਸ਼ੋਰਟ ਜੋ ਵਧੀਆ ਹੋਵੇ, ਜੋ ਤੁਸੀਂ ਇੱਕ ਮਿੰਟ 'ਚ ਗੱਲ ਕੰਪਲੀਟ ਕਰਕੇ ਦੱਸ ਸਕੋ, ਉਹ ਤੁਸੀਂ ਜ਼ਰੂਰ ਪਾਇਆ ਕਰੋ। ਉਹਦੇ ਨਾਲ ਸ਼ੋਰਟਸ ਨਾਲ ਕੀ ਮਿਲਦਾ ਤੁਹਾਨੂੰ? ਸਬਸਕ੍ਰਾਈਬਰ ਮਿਲਦੇ ਆ। ਮੇਰੇ ਕੋਲ ਇੱਦਾਂ ਇੱਦਾਂ ਦੇ ਸ਼ੋਰਟਸ ਹੈਗੇ ਆ, ਮੈਂ ਤੁਹਾਨੂੰ ਦਿਖਾ ਸਕਦਾ ਕਿ ਮੈਨੂੰ ਇੱਕ ਇੱਕ ਸ਼ੋਰਟ ਨੇ ਪਝੱਤਰ ਪਝੱਤਰ ਅੱਸੀ ਅੱਸੀ ਸਬਸਕ੍ਰਾਈਬਰ ਇੱਕ ਸ਼ੋਰਟ ਨੇ ਦਿੱਤੇ ਆ, ਉਹ ਵੀ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਹੀ। ਉਹ ਮੈਂ ਉਹ ਵੀ ਗੁਰਦੁਆਰਾ ਸਾਹਿਬ ਦੀ ਪਾਈ ਸੀਗੀ, ਕਿਉਂਕਿ ਮੈਂ ਹੋਰ ਕੁਛ ਪਾਉਂਦਾ ਨਹੀਂ ਹੈਗਾ ਜ਼ਿਆਦਾਤਰ। ਮਾੜਾ ਮੋਟਾ ਕਿਤੇ ਘੁੰਮਣ ਫਿਰਨ ਜੇ ਚੱਲ ਗਏ, ਜਾਂ ਹੁਣ ਮੈਂ ਨੈਕਸਟ ਕਿਤੇ ਜਾ ਸਕਦਾ ਇੱਕ ਦੋ ਦਿਨ 'ਚ, ਤਾਂ ਇਹ ਪਾਊਂਗਾ। ਤੇ ਬਾਕੀ ਆਪਾਂ ਫਿਰ ਜੇ ਵੀਡੀਓ ਨੂੰ ਪਿਆਰ ਮਿਲਿਆ ਤਾਂ ਆਪਾਂ ਜ਼ਰੂਰ ਇੱਥੇ ਆਪਣਾ ਨਾਲ ਦੀ ਨਾਲ ਜਿਵੇਂ ਮੈਂ ਵੀਡੀਓਜ਼ ਬਣਾਈਆਂ ਹੋਈਆਂ ਪਹਿਲਾਂ ਇਤਿਹਾਸ ਨੂੰ ਲੈ ਕੇ, ਅਨੰਦਪੁਰ ਸਾਹਿਬ ਜਾਂ ਕੀਰਤਪੁਰ ਕਿਤੇ ਵੀ, ਮਤਲਬ ਭਾਵੇਂ ਜਦੋਂ ਮਹਾਰਾਜ ਨੇ ਕਿਲ੍ਹਾ ਛੱਡਿਆ ਉਦੋਂ ਵੀ, ਚਾਹੇ ਗੁਰੂ ਨਾਨਕ ਦੇਵ ਮਹਾਰਾਜ ਆਏ ਸੀਗੇ ਕੀਰਤਪੁਰ ਦੀ ਧਰਤੀ ਤੇ, ਉਹ ਉਸ ਮਤਲਬ ਆਪਾਂ ਸਾਰੀ ਇਤਿਹਾਸ ਵੀ ਡਿਸਕਸ ਕਰਿਆ ਕਰਾਂਗੇ ਜ਼ਰੂਰ ਨੈਕਸਟ 'ਚ। ਤੇ ਵਿੱਚ ਵਿਚਾਲੇ ਆਪਾਂ travel ਤਾਂ ਚਲੋ ਕਰਨਾ ਹੀ ਹੈ, ਉਹ ਤਾਂ ਛੱਡਣਾ ਨਹੀਂ ਹੈਗਾ। ਤੇ ਤੇ ਫਿਰ ਨਾਲ ਦੀ ਨਾਲ ਆਪਾਂ ਇਹ ਚੀਜ਼ ਵੀ ਵਿੱਚ ਲੈ ਕੇ ਆਵਾਂਗੇ ਬਲੌਗ ਦੇ, ਜੋ ਕਿ ਆਪਾਂ ਬਹਿ ਕੇ ਵਿਚਾਰ ਕਰ ਸਕੀਏ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਟੌਪਿਕ ਦੇ ਬਾਰੇ ਇੱਕ ਮੈਂ ਦੱਸ ਦਿਆਂ, ਉਹ ਛੁੱਟ ਗਈ ਸੀਗੀ ਗੱਲ ਵਿੱਚ, ਤੁਸੀਂ ਕੋਈ ਵੀ ਆਪਣਾ ਟੌਪਿਕ ਚੱਕ ਕੇ ਵੀ ਮੈਂ ਇਹਦੇ ਤੇ ਵੀਡੀਓ ਬਣਾਉਣੀ ਹੈ ਜਾਂ ਇਹਦੇ ਤੇ ਬਣਾਉਣੀ ਹੈ, travel ਦੀ ਬਣਾਉਣੀ ਹੈ, ਜਾਂ ਮੈਨੂੰ ਪੜ੍ਹਾਉਣ ਦਾ ਸ਼ੌਂਕ ਹੈ, ਮੈਂ ਮੈਥ ਵਗੈਰਾ, ਸਮ ਵਗੈਰਾ ਕੱਢਣੇ ਆ ਜਾਂ ਜੋ ਵੀ ਹੈ, ਉਹ ਤਾਂ ਚਲੋ ਖੈਰ ਸਾਨੂੰ ਤਾਂ ਸ਼ੌਂਕ ਹੈ ਹੀ ਨਹੀਂ ਪੜ੍ਹਾਈ ਦਾ ਬਿਲਕੁਲ ਵੀ। ਤੇ ਕੁਕਿੰਗ ਹੈ, ਠੀਕ ਹੈ, ਕੁਛ ਵੀ ਹੈ, ਮਤਲਬ ਕੋਈ ਵੀ ਟੌਪਿਕ ਲੈ ਲਓ ਤੁਸੀਂ। ਵਲੋਗਿੰਗ ਅੱਜ ਕੱਲ੍ਹ ਸਾਰੇ ਹੀ ਹੋ ਗਏ ਆ ਵਲੋਗ, ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਹੁਣ ਥੋੜ੍ਹਾ ਜਿਹਾ ਫਰਕ ਨੂੰ ਪਿਆ ਹੈ। travel ਨੂੰ ਹਰੇਕ ਚੀਜ਼ ਪਸੰਦ ਕਰਦਾ, ਹਰੇਕ ਬੰਦਾ ਪਸੰਦ ਕਰਦਾ ਹੀ ਹੈ ਘੁੰਮਣਾ ਤਾਂ, ਜਾਂ ਘੁੰਮਣਾ ਨਹੀਂ ਤਾਂ ਬੰਦਾ ਵੈਸੇ ਹੀ ਜਨਰਲ ਨੌਲੇਜ ਵਾਸਤੇ ਆਪਣਾ ਦੇਖ ਲੈਂਦਾ ਜ਼ਰੂਰ। ਤੇ ਕੁਕਿੰਗ ਵਗੈਰਾ ਮੈਂ ਤੁਹਾਨੂੰ ਦੱਸਤੀ, ਤੇ ਹੋਰ ਕਾਫੀ ਚੀਜ਼ਾਂ ਹੁੰਦੀਆਂ। ਟੈਕਨੀਕਲ ਤੁਸੀਂ ਚੀਜ਼ ਦੱਸ ਸਕਦੇ ਹੋ, ਕੋਈ ਕੁਛ ਫੋਨ 'ਚ ਕੋਈ ਦਿੱਕਤ ਹੋਵੇ ਉਹਦੇ ਬਾਰੇ ਤੁਸੀਂ ਡਿਸਕਸ ਕਰ ਸਕਦੇ ਹੋ। ਮਤਲਬ ਕੁਛ ਵੀ ਵੀਡੀਓ ਪਾਓ ਤੇ ਸ਼ੁਰੂ ਸ਼ੁਰੂ 'ਚ ਹੁੰਦਾ ਪੰਜ ਵਿਊ, ਚਾਰ ਵਿਊ, ਦਸ, ਸੱਤ ਵਿਊ, ਤੇ ਆਪਣੇ ਆਪ ਹੀ ਤੁਹਾਡਾ ਟੌਪ ਤੇ ਚੱਲ ਜਾਂਦਾ ਜਿੱਦਾਂ ਜਿੱਦਾਂ ਤੁਸੀਂ ਕੰਮ ਕਰੀ ਜਾਂਦੇ। ਤੇ ਨਾਲ ਦੀ ਨਾਲ ਸ਼ੋਰਟਸ ਜ਼ਰੂਰੀ ਹੈ, ਘੱਟ ਪਾਓ ਬੇਸ਼ੱਕ ਪਰ ਪਾਓ ਔਰ ਵਧੀਆ ਪਾਓ ਤਾਂ ਜੋ ਤੁਹਾਨੂੰ ਉਹ ਸਬਸਕ੍ਰਾਈਬਰ ਦੇ ਸਕੇ। ਸ਼ੋਰਟਸ ਮੋਸਟਲੀ ਸਬਸਕ੍ਰਾਈਬਰ ਦਿੰਦੇ ਔਰ ਵਿਊਜ਼ ਤੁਹਾਡੀ ਬੜੀ ਜਿਹੜੀ ਫੁੱਲ ਵੀਡੀਓ ਹੈ ਉਹੀ ਕੰਸੀਡਰ ਹੋਣੇ ਆ, ਸ਼ੋਰਟਸ ਦੇ ਵਿਊ ਤੁਹਾਡੇ ਮੋਨੀਟਾਈਜੇਸ਼ਨ ਵੇਲੇ ਨਹੀਂ ਕੰਸੀਡਰ ਹੋਣੇ, ਠੀਕ ਹੈ, ਜੇ ਤੁਸੀਂ ਮਤਲਬ ਬੜੀ ਵੀਡੀਓ ਵੱਲ ਚੱਲ ਰਹੇ ਹੋ। ਜੇ ਇਕੱਲੇ ਤੁਸੀਂ ਚੈਨਲ ਤੇ ਸ਼ੋਰਟ ਹੀ ਪਾ ਰਹੇ ਆ ਤਾਂ ਉਹਦਾ ਕ੍ਰਾਈਟੇਰੀਆ ਅਲੱਗ ਹੈ, ਉਹਦਾ ਤੁਸੀਂ ਹੈਗਾ ਉਹ ਦਸ ਮਿਲੀਅਨ, ਪਰ ਉਹ ਸਿਰਫ ਤਿੰਨ ਮਹੀਨੇ ਨੱਬੇ ਦਿਨ ਚ ਤੁਸੀਂ ਦਸ ਮਿਲੀਅਨ ਪੂਰੇ ਕਰਨੇ ਆ। ਉਹ ਤਾਂ ਫਿਰ ਮਤਲਬ ਜਦੋਂ ਹੌਲੀ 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 ਉਹ ਤਾਂ ਮਤਲਬ ਕਹਿ ਲਓ ਤੁਸੀਂ ਵੀ ਸਾਲ ਤੋਂ ਬਾਅਦ ਚ ਹੀ ਤੁਸੀਂ ਮਤਲਬ ਸਾਲ ਤੋਂ ਬਾਅਦ ਤਿੰਨ ਮਹੀਨੇ ਹੋਰ ਲਾ ਲਓ, ਬਾਰਾਂ ਤਾਂ ਪੰਦਰਾਂ ਮਹੀਨੇ ਤੱਕ ਤੁਸੀਂ ਮਤਲਬ ਉਹਦੇ ਤੇ ਮੋਨੀਟਾਈਜ਼ ਕਰ ਸਕਦੇ ਹੋ, ਜਿਹੜਾ ਕਿ ਜਿੰਨਾ ਕਿ ਮੈਂ ਦੇਖਿਆ ਹੈ। ਸੋ ਪਾਓ ਵੀਡੀਓਜ਼ ਤੇ ਦੇਖੋ ਮੇਰੀਆਂ ਵੀ। ਅੱਗੇ ਆਪਾਂ ਇਤਿਹਾਸ ਬਾਰੇ ਵੀ ਕਰਾਂਗੇ ਚਰਚਾ। ਬਾਕੀ ਇਹ ਮੈਂ ਵੀਡੀਓ ਇਸੇ ਵਾਸਤੇ ਬਣਾਈ ਹੈ ਕਿ ਕਿੱਦਾਂ ਕਿੱਦਾਂ ਆਪਣਾ ਸਫ਼ਰ ਰਿਹਾ ਹੈ ਹਜ਼ਾਰ ਪਲੱਸ ਸਬਸਕ੍ਰਾਈਬਰ ਦਾ ਤੇ ਵਿਊਜ਼ ਦਾ। ਤੇ ਬਾਕੀ ਉਹ ਮੈਂ ਤੁਹਾਨੂੰ ਦੱਸ ਦਿੱਤਾ, ਚਾਰ ਹਜ਼ਾਰ ਦੇ ਤੇ ਹੁੰਦਾ ਮੋਨੀਟਾਈਜ਼ ਤੇ ਆਪਣਾ ਲਗਭਗ ਕੰਪਲੀਟ ਹੋਣ ਵਾਲਾ ਹੀ ਹੈ, ਮਤਲਬ ਪੰਦਰਾਂ ਦਿਨ ਨੂੰ ਹੋ ਜੇ, ਵੀਹ ਨੂੰ ਹੋ ਜੇ, ਮਹੀਨੇ ਨੂੰ ਹੋ ਜੇ, ਉਹ ਵੀ ਹੋ ਜਾਏਗਾ। ਸੋ ਤੇ ਇੱਕ ਗੱਲ ਹੋਰ ਕਿ ਮੈਂ ਜਿਵੇਂ ਮੋਸਟਲੀ ਗੁਰਦੁਆਰਾ ਸਾਹਿਬ ਦੀ ਵੀਡੀਓ ਪਾਉਂਦਾ, ਤੇ ਮੈਂ ਹੁਣ ਇੱਦਾਂ ਵੀ ਨਹੀਂ ਹੈ ਕਿ ਜਦੋਂ ਗਏ ਹੈ ਤਾਂ ਉੱਥੇ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾਉਣੀ ਹੈ ਜਾਂ ਕੁਛ, ਉਹ ਤਾਂ ਚਲੋ ਆਏਗੀ ਆਏਗੀ ਗੁਰਦੁਆਰਾ ਸਾਹਿਬ ਦੀ ਤਾਂ। ਤੇ ਹੋਰ ਵੀ ਕੁਛ ਕੋਈ ਨੀਅਰ ਬਾਏ ਕੋਈ ਮਾਰਕੀਟ ਹੋਵੇ ਜਾਂ ਕੋਈ ਮਤਲਬ ਕੋਈ ਹੈਰੀਟੇਜ, ਕੋਈ ਕੰਪਲੈਕਸ ਇੱਦਾਂ ਦਾ, ਮਤਲਬ ਜੋ ਕੋਈ ਪੁਰਾਣਾ ਚੀਜ਼ ਮੈਂ ਪਹਿਲਾਂ ਵੀ ਇੱਕ ਦੋ ਵਾਰ ਲਈ ਹੈ, ਜਿੱਦਾਂ ਘੱਲੂਘਾਰਾ ਛੋਟਾ ਉਹਦੀ, ਤੇ ਐਵੇਂ ਮਤਲਬ ਕੁਛ ਵੀ ਮੈਨੂੰ ਦਿਖੇਗਾ ਜੋ ਦਿਖਾਉਣ ਲਾਇਕ ਹੋਏਗਾ ਜਾਂ ਕਿਸੇ ਨੂੰ ਮਤਲਬ ਕੋਈ ਇੰਜੋਏਬਲ ਜਗ੍ਹਾ ਹੋਏਗੀ ਘੁੰਮਣ ਫਿਰਨ ਵਾਸਤੇ, ਉਹ ਮੈਂ ਨਾਲ ਦੀ ਨਾਲ ਜ਼ਰੂਰ ਐਡ ਕਰਿਆ ਕਰੂੰਗਾ। ਤੇ ਕਿਉਂਕਿ ਮੌਜ ਮਸਤੀ ਜ਼ਿੰਦਗੀ ਹੈ, ਬਾਕੀ ਕੱਲ੍ਹ ਦਾ ਕੁਛ ਪਤਾ ਨਹੀਂ ਹੁੰਦਾ। ਤੇ ਆਪਾਂ ਮਿਕਸ ਮਤਲਬ ਉਹ ਬਣਾਵਾਂਗੇ। ਤੇ ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀਗੀ, ਜੋ ਸਾਡੀ ਜੜ੍ਹ ਸੀ ਗੁਰਦੁਆਰਾ ਸਾਹਿਬ, ਉਹਦੇ ਤਾਂ ਰੱਖਾਂਗੇ ਰੱਖਾਂਗੇ। ਤੇ ਬਾਕੀ ਕੋਸ਼ਿਸ਼ ਇਹ ਕਰਦੇ ਹਾਂ ਵੀ ਜਿੱਥੇ ਘੱਟ ਲੋਕਾਂ ਨੂੰ ਪਤਾ ਹੋਵੇ ਜਾਂ ਘੱਟ ਲੋਕ ਗਏ ਹੋਵੇ ਜਾਂ ਉਹ ਮਤਲਬ ਥੋੜ੍ਹਾ ਕੋਈ ਅਣਗੌਲਿਆ ਹੋ ਜੇ ਗੁਰਦੁਆਰਾ ਸਾਹਿਬ ਜਾਂ ਕੁਛ ਇੱਦਾਂ, ਜਿੱਥੇ ਆਪਾਂ ਜਾਂਦੇ ਹਾਂ। ਜਿੱਦਾਂ ਹੁਣ ਸਾਡੇ ਅਨੰਦਪੁਰ ਸਾਹਿਬ ਦੇ ਏਰੀਏ 'ਚ ਕੇਸਗੜ੍ਹ ਸਾਹਿਬ ਸਭ ਨੂੰ ਪਤਾ ਹੈ, ਠੀਕ ਹੈ। ਤੇ ਲੇਕਿਨ ਕੋਈ ਨਿਰਮੋਹਗੜ੍ਹ ਪੁੱਛ ਲਓ ਕਿਸੇ ਨੂੰ, ਉਹ ਉਹਨੂੰ ਪਤਾ ਨਹੀਂ ਹੈ। ਉੱਥੇ ਜੰਗ ਹੋਈ ਹੈ, ਮਹਾਰਾਜ ਦੇ ਨਾਲ ਦੋ ਪਿਆਰੇ ਸ਼ਹੀਦ ਹੋਏ ਹੈ ਉਹਨਾਂ ਦੇ ਉੱਥੇ, ਉਹਨਾਂ ਨੇ ਆਪ ਉਹਨਾਂ ਦੀ ਚਿਖਾ ਨੂੰ ਮਤਲਬ ਅਗਨੀ ਦਿੱਤੀ ਹੈ, ਕਹਿਣ ਦਾ ਭਾਵ ਰੱਬ ਨੇ ਖੁਦ। ਤੇ ਦੇਖੋ ਉਹ ਧਰਤੀਆਂ ਵੀ ਹੈਗੀਆਂ, ਲੇਕਿਨ ਆਪਾਂ ਲੋਕ ਮਤਲਬ ਜਾਣਦੇ ਘੱਟ ਹੈ। ਅਸੀਂ ਵੀ ਜਦੋਂ ਜਾਈਦਾ ਤਾਂ ਮੋਸਟਲੀ ਪਹਿਲੀ ਵਾਰੀ ਉਹ ਜਾਈਦਾ ਜਾਂ ਪਤਾ ਲੱਗਦਾ ਜਾਂ ਆਪ ਘੁੰਮ ਫਿਰ ਕੇ ਦੇਖੀਦਾ ਵੀ ਆਹ ਵੀ ਹੈਗਾ, ਆਹ ਵੀ ਹੈਗਾ। ਸੋ ਇਹ ਚੀਜ਼ਾਂ ਵੀ ਲੈ ਕੇ ਆਵਾਂਗੇ ਤੇ ਬਾਕੀ ਘੁੰਮਣ ਫਿਰਨੇ ਵਾਲਾ ਵੀ ਨਾਲ ਲੈ ਕੇ ਆਵਾਂਗੇ ਤੇ ਆਪਣਾ ਜਿਹੜੀ ਵਿਚਾਰ ਚਰਚਾ ਹੈ ਇਤਿਹਾਸ ਬਾਰੇ, ਉਹ ਵੀ ਜ਼ਰੂਰ ਕਰਾਂਗੇ। ਤੇ ਬਾਕੀ ਜਿਹੜੇ ਸੁਹਿਰਦ ਬੰਦੇ ਆ, ਉਹ ਜ਼ਰੂਰ ਇਸ ਚੀਜ਼ ਨੂੰ ਸਮਝਣਗੇ ਕਿ ਸਮਝਦੇ ਵੀ ਹੈਗੇ, ਐਪਰੀਸ਼ੀਏਟ ਕਰਦੇ ਆ। ਜੇ ਕਿਸੇ ਨੂੰ ਮਿਲੀਏ ਬਾਹਰ, ਕੋਈ ਜਾਣ ਪਛਾਣ ਦਾ ਕੋਈ ਸਬਸਕ੍ਰਾਈਬਰ ਮਿਲ ਜਾਂਦਾ, ਅਨੰਦਪੁਰ ਸਾਹਿਬ ਹੈ, ਕੋਈ ਸ਼ੋਪਸ ਵਾਲੇ ਜਾਂ ਕੁਛ ਹੈ, ਉਹ ਜ਼ਰੂਰ ਇਹ ਕਹਿੰਦੇ ਆ ਵੀ ਅਸੀਂ ਆਪਣੇ ਬੱਚਿਆਂ ਨੂੰ ਦਿਖਾਉਂਗੇ ਜਾਂ ਦਿਖਾ ਵੀ ਦਿੰਦੇ ਆ ਵੀ ਇਹ ਚੀਜ਼ ਨਾਲ ਬੰਦਾ ਜੁੜੇ ਜ਼ਰੂਰ, ਗੁਰਦੁਆਰਾ ਸਾਹਿਬ ਦੇਖੇ, ਇਤਿਹਾਸ ਸੁਣੇ ਜਾਂ ਆਪਣੀ ਬਹਿ ਕੇ ਕੋਈ ਮਤਲਬ ਇਤਿਹਾਸ ਬਾਰੇ ਵਿਚਾਰ ਚਰਚਾ, ਔਰ ਸਾਡੇ ਸਿੰਘ ਸੂਰਮੇ ਹੋਏ ਹੈ, ਕਿੰਨੇ ਯੁੱਧ ਲੜਾਈਆਂ ਹੋਈਆਂ, ਸਾਰੇ ਬਾਰੇ ਆਪਾਂ ਹੌਲੀ ਹੌਲੀ ਮਤਲਬ ਇੱਕ ਲਾਈਨ ਵਾਈਜ਼ ਤਰਤੀਬਵਾਰ ਇਹ ਚੀਜ਼ ਲੜੀਵਾਰ ਲੈ ਕੇ ਆਵਾਂਗੇ। ਤੇ ਹਰੇਕ ਗੁਰੂ ਮਹਾਰਾਜ ਦੇ ਪਹਿਲਾਂ ਤਾਂ ਜੀਵਨੀਆਂ ਬਾਰੇ ਵੀ ਅਸੀਂ ਵਿਚਾਰ ਚਰਚਾ ਕਰਾਂਗੇ ਸ਼ੁਰੂ ਤੋਂ, ਪਹਿਲੇ ਤੋਂ ਦਸਵੇਂ ਤੱਕ। ਤੇ ਇਹ ਵੀ ਆਪਾਂ ਜ਼ਰੂਰ ਐਡ ਕਰਾਂਗੇ ਹੌਲੀ ਹੌਲੀ ਵੀਡੀਓ ਚ ਨਾਲ। ਤੇ ਬਾਕੀ ਜਿੰਨਾ ਕੁ travel ਹੋਇਆ, ਘੁੰਮਣਾ ਫਿਰਨਾ ਹੋਇਆ, ਉਹ ਵੀ ਕਰਾਂਗੇ, ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ। ਅੱਜ ਤੁਹਾਡੇ ਕਰਨੇ ਸੀਗੇ ਦਰਸ਼ਨ। ਜੋ ਵੀ ਦੇਖ ਰਹੇ ਮੈਨੂੰ ਜ਼ਰੂਰ ਵੀਡੀਓ ਲਾਈਕ ਕਰਿਓ, ਚੰਗੀ ਲੱਗੀ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਸਾਰੇ।